ਲੋ ਬਾਈ, ਖੇਤ ਤੋਂ ਬਾਅਦ ਪਹੁੰਚ ਗਏ ਘਰ, ਫੋਨ ਪਹੁੰਚ ਗਏ ਤਾਂ ਇੱਥੇ ਕੰਮ। ਉਹ ਹਾਂ ਵੀ ਕਾਲੂ, ਕਿਆ ਹਾਲ ਹੈ? ਲੋ ਬਾਈ, ਇਹ ਵੀ ਬੰਦਾ ਆਪਣਾ ਦੇਖੋ। ਹਾਂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਦੇਖ ਚੱਲ ਹਟ ਜਾ, ਛੱਡ ਦੇ, ਚੱਲ ਛੱਡ ਦੇ। ਇਹ ਵੀ ਬਾਈ ਬੰਦਾ ਇੱਕ ਗੱਲਾਂ ਲੈਂਦਾ। ਹਾਂ, ਬਾਹਰ ਜਾਣਾ ਨਹੀਂ। ਲੈ, ਇਹ ਵੀ ਬਾਈ ਰਹਿੰਦਾ ਇੱਥੇ ਹੀ ਆਪਣਾ, ਤੁਹਾਨੂੰ ਪਤਾ। ਤੇ ਬਾਈ ਫੋਨ ਚਲੇਗਾ ਤਾਂ ਕਹਿੰਦਾ ਖੀਰ ਪੂੜੇ ਬਣਦੇ ਆ ਘਰ, ਵੀ ਗਰਮ ਗਰਮ ਖਾ ਲਾ। ਆਹ ਦੇਖੋ ਬਾਈ ਬੰਦੇ ਦੀ ਗੱਡੀ ਆਪਣੇ ਦੀ, ਦੇਖੋ ਲੱਗਦਾ ਵੀ ਕੱਦੂ ਕਰਕੇ ਆਈ ਹੈ। ਸੁਬਾਹ ਸੁਬਾਹ ਟਾਈਮ ਬਾਈ, ਸਾਫ ਸਫਾਈ ਮੁਹਿੰਮ ਚੱਲੀ ਜਾਣਾ ਹਲੇ। ਆਹ ਦੇਖੋ ਬਾਈ ਬੂਟਾ ਕਿੰਨਾ ਵਧੀਆ। ਹੂੰ। ਹਾਂ, ਬਹਿ ਜਾ ਬਹਿ ਜਾ ਬਹਿ ਜਾ। ਆਹ ਦੇਖੋ ਸਕਾਈ, ਬਹਿ ਜਾ ਚੱਲ, ਠੀਕ ਨੀ। ਚਲੋ ਬਾਈ, ਚੱਲੀ ਜਾਂਦਾ ਕੰਮ। ਚੱਪਲਾਂ ਬਾਈ ਖੋਲਦੀ ਇੱਕ ਗੱਲਾਂ। ਇੱਧਰ ਆਵਾਜ਼ ਆ ਰਹੀ ਹੈ। ਓਹ, ਪੰਦਰਾਂ ਅਗਸਤ ਮਨਾਈ ਜਾ ਰਹੀ ਹੈ। ਹਾਂ ਬਈ, ਇੱਧਰ ਮਿਲੋ ਓਏ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹ ਦੇਖੋ ਬਾਈ ਕਿੱਕਣਾ ਖੀਰ ਖਾਈ ਜਾ ਰਹੀ ਹੈ। ਇੱਧਰ ਚੱਲ ਰਹੀ ਹੈ ਬਈ ਪੰਜਾਬੀ ਫਿਲਮ। ਲੈ ਹੈਂ, ਇਹ ਬੰਦੇ ਨੂੰ ਵੀ ਦਿਖਾ ਲਿਆ ਕਰੋ ਨਾਲ ਦੀ ਨਾਲ। ਆਹ ਬੰਦਾ ਬੈਠਾ ਬਾਈ ਉਰੇ। ਹੈਂ, ਉਹ ਖੀਰ ਵਧੀਆ ਏ। ਜੈਸੇ ਮੈਨੂੰ ਹੁਣੀ ਫੋਨ ਕਰਕੇ ਦੱਸਿਆ ਤੈਂ।
ਮੰਮਾ ਨੇ ਵੀ ਸਾਨੂੰ ਹੁਣੀ ਦੱਸਿਆ, ਸਰਪ੍ਰਾਈਜ਼ ਮਿਲਿਆ ਸਾਨੂੰ ਵੀ।
ਤਾਂ ਮੈਨੂੰ ਐਂ ਦੱਸ, ਝਾੜੂ ਲਾਇਆ ਹੁਣ ਤੱਕ ਨਹੀਂ ਹੈ ਨਾ?
ਲਾਤਾ।
ਕਿੱਥੇ ਲਾਇਆ?
ਬਾਹਰ ਅੰਦਰ।
ਨਹੀਂ, ਬਾਹਰ ਲੱਗਿਆ ਵਾ ਨਹੀਂ ਹੈਗਾ, ਵੀਡੀਓ ਵਾਲਿਆਂ ਨੇ ਦੱਸ ਦੇਣਾ।
ਬਾਹਰ ਲਾਇਆ ਵਾ ਏ।
ਹਾਂ, ਚਲ ਠੀਕ ਆ, ਕੋਈ ਨਹੀਂ, ਬੱਚੀ ਆ ਬਾਈ।
ਲਾਇਆ ਏ। ਪੋਚਾ ਵੀ ਲਾਉਣ ਲੱਗੀ ਤੇ ਫਿਰ ਮੀਂਹ ਵਾਲਾ ਮੌਸਮ ਹੋ ਗਿਆ, ਮੈਂ ਕਿਹਾ ਚੱਲ ਰਹਿਣ ਦੇ, ਫਿਰ ਉਵੇਂ ਦਾ ਉਵੇਂ ਹੋ ਜਾਣਾ।
ਆ ਬੱਕਰਿਆਂ ਨੂੰ ਕੋ ਕਰਿਆ ਹੁਣ ਕਿ ਖਾਣ ਪਰੇ ਆ ਇਹ? ਇਹਦਾ ਖਾਣ ਪਰੇ ਹੈਂ?
ਫੋਨ ਪਰ ਆ ਇਹ, ਫੋਨ ਪਰ ਆ ਇਹ।
ਫੋਨ ਪਰ। ਚੱਲ ਕੋਈ ਨਹੀਂ ਬਾਈ, ਗਰਮੀ ਵੀ ਪੂਰੀ, ਆਪਾਂ ਤਾਂ ਭਿੱਜੇ ਵੇ ਤੇ ਆਪਣਾ ਕੰਮ ਕੁਮ ਕਰਕੇ। ਆ ਲਓ, ਚੱਲੀ ਜਾਂਦਾ ਬਾਈ ਕੰਮ ਪੂਰਾ ਬਟਾ ਪੂਰਾ। ਆ ਲਓ, ਮੌਸਮ ਬਾਕੀ ਜਿਸਮ ਦੇ ਕਹਾਣਾ ਬੱਦਲਵਾਈ ਵਾਲਾ। ਮੈਂ ਤਾਂ ਬਾਈ ਛੇੜੀ ਤੀ, ਐਂ ਤਾਂ ਝਾੜੂ ਜਿਹਾ ਲਾਤਾ ਇਹਨੇ। ਜੇ ਬੱਚੇ ਨੂੰ ਕਹਿੰਦੇ ਰਹੇ ਨਾ, ਟੋਕ ਟੋਕ ਇਹ ਕਰਦੇ ਰਹੇ ਤਾਂ ਵਧੀਆ ਕੰਮ ਕਰਦੇ ਆ ਇਹ। ਠੀਕ ਨੀ। ਬਾਕੀ ਬਾਈ ਹੁਣ ਅੰਦਰ ਜਾ ਕੇ ਦੇਖਦੇ ਆ ਕਿਹੜਾ ਕਿੱਧਰ ਡਿਪਾਰਟਮੈਂਟ ਚੱਲ ਰਿਹਾ। ਲੈ ਹੂੰ ਹਾਂ ਵੀ ਸਰਦਾਰਨੀ ਹੈ,
ਹਾਂਜੀ।
ਠੀਕ ਹੈ। ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇਣਾ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਜਾਓ, ਖੀਰ ਪੂੜੇ ਖਾ ਲਓ ਜੀ।
ਵਾਹ ਜੀ ਵਾਹ ਬਾਈ, ਦੇਸੀ ਘੀ ਦੇ ਖੀਰ ਪੂੜੇ, ਇਹ ਕਾਹਦੀ ਖੁਸ਼ੀ ਚ ਭਾਈ?
ਇਹ ਬਣਾਉਂਦੇ ਹੁੰਦੇ ਆ ਜੀ ਸਾਉਣ ਮਹੀਨੇ, ਮਿੱਠਾ ਖੀਰ ਤੇ ਨਾਲ ਪੂੜੇ ਬਣਦੇ ਹੁੰਦੇ ਸਾਉਣ ਮਹੀਨੇ 'ਚ।
ਅੱਛਾ।
ਹਾਂਜੀ, ਕੁਛ ਆਏ ਬੱਚੇ ਘਰ ਤੇ ਫਿਰ ਮੈਂ ਸੋਚਿਆ ਵੀ ਬਣਾਈ ਲਵਾਂ।
ਓ ਵਾਓ, ਬਦਾਮਾਂ ਵਾਲੀ ਖੀਰ। ਨਾ ਮੈਨੂੰ ਸਰਪ੍ਰਾਈਜ਼ ਦਿੱਤਾ ਤੈਂ ਫੋਨ ਕਰਕੇ।
ਹਾਂਜੀ।
ਹੈਂ, ਕਿਹੜੇ ਹਿਸਾਬ ਨਾਲ ਬਣ ਰਿਹਾ, ਕਿਆ ਕਰ ਰਹੀ ਹੈ ਤੂੰ?
ਹਾਂਜੀ, ਫਿਰ ਤੁਸੀਂ ਘੁੰਮਣ ਗਏ ਹੋਏ ਤੇ ਜੀ।
ਅੱਛਾ, ਤੁਹਾਡੀ ਤਾਂ ਮਾਹਰ ਨਿਕਲੀ ਪੂਰੀ। ਹੂੰ, ਵਾਹ ਜੀ ਵਾਹ, ਮੰਨ ਗਏ ਤੈਨੂੰ। ਲੋ ਭਾਈ, ਦੇਸੀ ਘੀ ਦੇ ਪੂੜੇ ਨਾਲ ਖੀਰੇ ਤਾਂ ਤਾਂ ਲਾਜਵਾਬ ਕੰਮ ਕਰਤਾ। ਲੈ ਬਾਈ, ਦੇਸੀ ਘੀ ਕਰਿਆ ਪਿਆ ਗਰਮ। ਅੱਛਾ, ਇਹਦੇ ਨਾਲ ਪੱਤੇ ਜਿਹੇ ਨਾਲ ਉਹ ਫੁਲਾ ਕੇ ਹਨਾ।
ਹਾਂਜੀ।
ਲੈ। ਉਹ ਗਲਤ ਹੋ ਗਿਆ ਤੈਨੂੰ। ਵਾਹ ਜੀ ਵਾਹ, ਮੰਨ ਗਏ ਤੈਨੂੰ ਸਰਦਾਰਨੀ। ਹੈਂ, ਅੱਛਾ, ਸਾਈਡ ਪਰ ਪਾ ਦੇਣਾ ਦੇਸੀ ਘੀ ਹੈ।
ਹਾਂਜੀ, ਥੋੜ੍ਹਾ ਥੋੜ੍ਹਾ ਪਾ ਦੇਣਾ ਵੀ ਹੇਠਾਂ ਨਾ ਲੱਗੇ।
ਪੂਰੇ ਮਿੱਠੇ ਆ ਉਹ, ਸ਼ੱਕਰ ਪਾਈ ਵੀ।
ਹਾਂਜੀ, ਸ਼ੱਕਰ ਦੇ ਆ, ਗੁੜ ਸ਼ੱਕਰ ਦੇ।
ਚੱਲ Thank you, ਤੇਰਾ ਧੰਨਵਾਦ ਜਿਹੜਾ ਮੈਨੂੰ ਮਾਰਾ ਧਾਨਾਂ ਚ ਬੜਿਆ ਪਤਾ।
ਬਾ ਖਾਓ ਜੀ ਗਰਮ ਗਰਮ।
ਪਹਿਲਾਂ ਉਧਰ
ਹਾਂਜੀ, ਮੈਂ ਤਾਂ ਹੀ ਤੁਹਾਨੂੰ ਬੁਲਾ ਲਿਆ ਫਿਰ ਫੋਨ ਕਰਕੇ ਵੀ ਗਰਮ ਗਰਮ ਖਾ ਲੂੰਗੀ।
ਉਧਰ ਬੱਟਾਂ ਵੱਢਣ ਸਾ ਕਰਿਆ, ਪਰਲੀ ਸਾਈਡ ਘੁੰਮਿਆ, ਹੁਣ ਉੱਧਰ ਤਾਂ ਅਮਨ ਨੇ ਖਾ ਲਏ, ਬੁਲਾ ਲਿਆ ਤਾਂ ਕਿ ਘਰੇ ਅੰਦਰ ਆ?
ਆਵਾਂ ਤਾਂ ਲੱਗਿਆ ਜੀ ਖਾਣ, ਹਾਲ ਪਤਾ ਕਰਾਂ ਨੂਣ ਵਾਲੇ ਬਣਾਉਣੇ ਤੇ ਵੀ ਮਿੱਠਾ ਘੱਟ ਖਾਂਦੇ ਆ।
ਚੱਲ ਕੋਈ ਨਹੀਂ, ਉਹਨੂੰ ਨੂਣ ਵਾਲੇ ਬਣਾ ਦੇ ਦੋ, ਪਰ ਉਹਦੇ ਚ ਆਟਾ ਘੋਲ। ਬੱਲੇ ਬੱਲੇ, ਤਾਂ ਮੈਨੂੰ ਲੱਗਦੀ ਪਿੰਡ ਦੇ ਬਣਾਉਣੇ ਆ ਪੂੜੇ। ਹੈਂ
ਅਜੇ ਤਾਂ ਖਾਣ ਲੱਗ ਬਣਨੇ ਲੱਗੇ ਆ ਜੀ, ਖਾਣੇ ਸਾਰਿਆਂ ਨੂੰ, ਖਾਣੇ ਬੱਚਿਆਂ ਨੂੰ ਛੁੱਟੀ ਹੈ ਜੀ।
ਹੈਂ ਜਿਹੜੇ ਹਿਸਾਬ ਨਾਲ ਤੂੰ ਮਾਲ ਘੋਲੀ ਬੈਠੀ ਹੈ। ਹੂੰ,
ਖਾਓ ਜਿੰਨੇ ਮਰਜ਼ੀ।
ਚੱਲ ਕੋਈ ਨਹੀਂ, ਪਕਾ ਦੇ, ਬੰਤਰਾਂ ਦੇ ਦੇ ਆਉਂਦਾ ਥੋੜ੍ਹੇ ਜਿਹੇ ਉੱਥੇ।
ਠੀਕ ਹੈ ਜੀ, ਠੀਕ ਹੈ,
ਹੈਂ, ਕੱਢ ਦੇ ਦਸ ਪੰਦਰਾਂ ਪੂੜੇ ਉਹਨਾਂ ਦੇ, ਖੀਰ ਪਾ ਦੇ ਡੋਲੀ 'ਚ, ਚੱਲਣ ਦੇ ਅੱਜ ਰਿਸ਼ਤੇਦਾਰਾਂ ਦੇ ਵੀ ਖੀਰ ਪੂੜੇ।
ਠੀਕ ਹੈ ਜੀ।
ਠੀਕ ਨੀ? ਚਲੋ ਬਾਈ, ਚੱਲੀ ਜਾਂਦਾ ਕੰਮ। ਆਹ ਹਾ ਹਾ ਹਾ, ਠੀਕ ਹੈ, ਚਲੋ। ਇਹ ਵੀ ਬਾਈ ਕਮੈਂਟ ਕਰਕੇ ਦੱਸਿਓ ਵੀ ਵਾਕਈ ਕਿਹਦੇ ਕਿਹਦੇ ਸਾਉਣ ਦੇ ਮਹੀਨੇ ਬਣਦੇ ਆ। ਸਾਡੇ ਤਾਂ ਗਰਮ ਪਈ ਕੌਲੀ, ਸਾਡੇ ਤਾਂ ਬਾਈ।
ਉਹ ਫਿਰ ਪਿਘਲਾਇਆ ਹੋਇਆ ਜੀ ਘੀ ਜੰਮ ਜਾਂਦਾ ਹੈ ਨਾ।
ਹੂੰ, ਲੋ ਬਾਈ, ਦੇਸੀ ਘਿਓ ਪਿਓਰ ਆ ਜਿਹੜਾ, ਇਹ ਗਾਇਆਂ ਦੇ ਦੁੱਧ ਦਾ ਹੈ। ਹੈਂ, ਠੀਕ ਨੀ?
ਹਾਂਜੀ, ਘਰ ਦਾ ਤਿਆਰ ਬਣਾਇਆ ਹੋਇਆ।
ਹੂੰ, ਤੇ ਬਾਈ ਦੁੱਧ ਪਰ ਤੇ ਤਾਰੀ ਜਾਂਦੀ ਮਲਾਈ ਖੜੀ। ਵਿਧੀ ਦੱਸੀ ਮੈਨੂੰ ਮਾੜੀ ਜਿਹੀ ਕਹਿ ਦੀ।
ਘੀ ਲਾ ਲੈਣਾ ਜੀ ਤਵੇ ਤੇ, ਘੀ ਲਾ ਲੈਣਾ ਥੋੜਾ ਜਿਹਾ ਤਵੇ ਤੇ, ਫਿਰ ਆਹ ਜਿਹੜਾ ਘੋਲ ਬਣਾਇਆ ਹੋਇਆ ਜੀ ਉੱਪਰ ਪਾਉਣਾ ਜੀ।
ਹੂੰ, ਅੱਛਾ, ਹੂੰ, ਲੈ ਅੱਛਾ ਅੱਛਾ, ਇਹ ਤੇ ਪਾਣੀ ਦੇ ਵਿੱਚ ਰੱਖੀ ਵੀ ਆ ਤਾਂ ਟਿੱਕੀ ਜੀ ਆਪਣੀ। ਲੋ ਬਾਈ, ਆਹ ਹੈ ਇਹਦੀ ਵਿਧੀ। ਇਹ ਸੌਂਫ ਪਾਉਣੀ ਸੀ ਵਿੱਚ ਇਹਦੇ ਥੋੜੀ ਜਿਹੀ ਪਾਈ ਵੀ ਆ।
ਪਾਈ ਵੀ ਜੀ, ਪਾਈ ਵੀ ਹਾਂਜੀ।
ਵਾਹ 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 ਵਾਹ, ਥਾਪੀ ਲੈ ਲੈ। Thank you.
ਇਲਾਇਚੀਆਂ ਵੀ ਪਾਤੀਆਂ ਜੀ, ਹਰੀਆਂ ਇਲਾਇਚੀਆਂ ਪੀਸ ਕੇ।
ਅੱਛਾ, ਪੀਸ ਕੇ।
ਸੌਂਫ ਸਾਬਤੀ ਆ ਜੀ ਇਸ ਤਰ੍ਹਾਂ ਹੀ, ਇਲਾਇਚੀ ਵੀ ਪੀਸ ਕੇ ਪਾਈ ਹੈ।
ਹੂੰ, ਚਲੋ ਠੀਕ ਹੈ, ਚੱਕ ਦੇ। ਚਲੋ ਬਾਈ, ਚੱਲੀ ਜਾਂਦਾ ਕੰਮ। ਮੈਨੂੰ ਪਾਵੇ ਫਿਰ ਕੌਲੀ 'ਚ ਖੀਰ। ਉਧਰ ਬੰਦੇ ਜਿਹੜੇ ਖਾ ਰਹੇ ਆ ਬਾਈ ਪਾਉਣੇ। ਥੋੜੀ ਜਿਹੀ ਲੋਰ ਖੋਲੀਏ, ਤੰਗ ਕਰਦੀ ਅੰਦਰ ਗਿੱਲੇ 'ਚ। ਓ ਹੋ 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 ਹੋ, ਜਸ਼ਨ ਨੇ ਬਾਈ ਵਿਹੜਾ ਹੀ ਵਿਹੜਾ ਸਿੰਭਰਿਆ, ਗਾਹਾਂ ਵਾਲਾ ਨਹੀਂ ਸਿੰਭਰਿਆ। ਦੇਖੋ, ਪੁੱਛਦਾ ਮੈਂ ਜਸ਼ਨ, ਉਹ ਇੱਟਾਂ ਵਾਲਾ ਤਾਂ ਨਹੀਂ ਫਰਸ਼ ਸਿੰਭਰਿਆ ਹੈਗਾ ਹਲੇ? ਚੱਲ ਕੋਈ ਨਹੀਂ, ਖਾ ਕੇ ਸਿੰਭਰ ਲਈ। ਹਾੜੀ ਕਿੰਨੀਆਂ ਛੁੱਟੀਆਂ ਸਕੂਲ ਨੂੰ? ਕਿੰਨੀਆਂ? ਤਿੰਨ? ਠੀਕ ਹੈ। ਮੂੰਹ ਦਿਖਾ ਮੜਾ ਕਿਕਣਾ।
ਬੋਲ ਲੈ ਕੇ ਆਉਣਾ।
ਹੈਂ? ਹੋਰ ਰੱਜੇ ਨਹੀਂ ਹਲੇ ਹੈਂ। ਜਸ਼ਨ, ਕਾਲੂ ਨੂੰ ਵੀ ਦੋ ਪੂੜੇ ਲਿਆ ਕੇ ਪਾ, ਠੀਕ ਹੈ?
ਹਾਂਜੀ।
ਪਲੇਟ 'ਚ ਚੂਰ ਕੇ ਖੀਰ ਪਾ ਕੇ ਇਹਨੂੰ ਵੀ ਦੇ ਖਿਲਾ। ਹਾਂ ਵੀ ਕਾਲੂ, ਚੱਲ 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 ਚੱਲ, ਆਉਣ ਲੱਗੀ ਤੇਰੀ ਵੀ ਰੋਟੀ। ਓਏ ਛਾਲ ਮਾਰ ਕੇ ਦਿਖਾ, ਛਾਲ ਮਾਰ, ਚੱਲ ਮਾਰ ਛਾਲ, ਮਾਰ ਛਾਲ, ਮਾਰ ਛਾਲ। ਇਹ ਭਾਈ ਸਾਡਾ ਹੀਰਾ ਬੰਦਾ, ਇਹ ਕਿਸੇ ਨੂੰ ਕੁਛ ਨਹੀਂ ਕਹਿੰਦਾ, ਨਾ ਨਿਆਣਿਆਂ ਨੂੰ ਨਾ ਕਿਸੇ ਨੂੰ। ਪੰਮੂ ਨਾਲ ਇਹਦੇ ਨਾਲ ਖੇਲੀ ਜਾਂਦੇ ਆ, ਠੀਕ ਨੀ? ਲਓ ਬਾਈ, ਮੌਸਮ ਦੇਖੋ ਬਾਕੀ। ਆ ਲਓ, ਆ ਦੇਖੋ, ਇਹ ਆ ਜਾ, ਆ ਭੱਜ ਕੇ ਆ ਜਾ, ਇਹ ਆ ਦੇਖ। ਚੱਲ ਕੋਈ ਨੀ, ਕੋਈ ਨੀ, ਖੇਲ ਲੈ, ਚੱਲ ਚੱਲ ਖੇਲ, ਇੱਕ ਨਾ ਖੇਲਦਾ। ਆ ਲੈ, ਇਹਦੀ ਮਸਤੀ ਆ ਲੈ ਹੈ। ਚਲੋ ਬਾਈ, ਮੌਸਮ ਵੀ ਦੇਖੋ ਕਿੰਨਾ ਵਧੀਆ। ਲਓ ਬਾਈ, ਜਸ਼ਨ ਵੀ ਆ ਗਈ ਇੱਧਰ ਪਿਆ ਹੈ।
ਹਾਂਜੀ।
ਹਾਂ, ਸਬਜ਼ੀ ਬਣਾਈ
ਹੈਂ,
ਹਾਂਜੀ, ਬਹੁਤ ਸਵਾਦ ਬਣੀ।
ਜਸ਼ਨ ਨੇ ਪੁੱਛ ਲਈ।
ਸਵਾਦ ਹੈ?
ਹਾਂਜੀ।
Thank you ਕਹਦੇ ਮੰਮੀ ਨੂੰ ਫਿਰ।
Thank you ਮੰਮਾ।
ਲੈ ਬਾਈ, ਲੈ ਕੇ ਜਾਣ ਵਾਲੇ ਲੈ ਕੇ ਜਾਈ ਜਾਂਦੇ ਆ। ਇੱਧਰ ਸਰਦਾਰ ਜੀ ਨੇ ਦੇਸੀ ਘੀ ਵਾਲਾ ਕਰਿਆ ਪਿਆ ਕੰਮ। ਅੱਗੇ ਥੋੜੇ ਮੋਟੇ ਆ।
ਕਦੇ ਕਦੇ ਤਾਂ ਕੁਛ ਨਹੀਂ ਜੀ ਕਹਿੰਦੇ, ਕਦੇ ਕਦੇ ਕੁਛ ਨਹੀਂ ਹੁੰਦਾ।
ਹੈਂ, ਹਾਂ, ਪਰ ਬਾਈ ਪਹਿਲੀ ਗੱਲਾਂ ਹੀ ਬਣਿਆ ਸਾਲ ਬਾਅਦ ਸਾਉਣ ਦੇ ਪੂੜੇ। ਹਾਂ ਲਾ, ਅੱਛਾ ਵਧੀਆ। ਹਾਂ, ਜਸ਼ਨ ਚੂਰ ਕੇ ਖਾਣ ਲੱਗੀ ਹੈ।
ਨਹੀਂ, ਉਹ ਕਾਲੂ ਨੂੰ ਦੇਣ ਲੱਗੀ ਹੈ।
ਲੈ, ਕਾਲੂ ਦੇ ਕਿਆ ਦੰਦ ਨਹੀਂ ਹੈਗੇ
ਕੋਈ ਨੀ।
ਹੈਂ?
ਕੋਈ ਨਾ।
ਚੱਲ ਜਾ ਦੇ ਪਾਇਆ ਪਲੇਟ 'ਚ ਉਹਦੀ ਪਾਇਆ ਖੀਰ ਖੂਰ, ਠੀਕ ਨੀ? ਲੈ ਬਾਈ, ਠੰਡੇ ਹੋ ਲੈਣ ਦੀ। ਹਾਂ ਹਾਂ ਵੀ ਹਰਜੀਤ।
ਹਾਂਜੀ।
ਬਸ ਤੁਸੀਂ ਗਰਮ ਗਰਮ ਛਕ ਲਓ ਜੀ ਫਿਰ।
ਹੂੰ
ਫਿਰ ਦੀਦੀ ਦੇ ਪਾ ਦਿੰਦੀ ਆ ਮੈਂ, ਦੀਦੀ ਦੇ ਜਾਏ ਆ।
ਚੱਕ ਫਿਰ ਫੱਟੇ। ਯਾ ਲੋ ਭਾਈ, ਖੁਰਾਕਾਂ ਚੱਲੀਆਂ ਸਾਰਿਆਂ ਦੀ। ਇੱਧਰ ਕਾਲੂ ਦੀ ਖੁਰਾਕ ਵੀ ਹੈਂ।
ਰੋਟੀ ਵੀ ਬਣਨੀ ਹੈ ਜੀ, ਪੂੜੇ ਖਾਣ ਰੋਟੀ ਵੀ ਬਣੂਗੀ ਜੀ, ਜਿਹੜੇ ਬੱਚੇ ਉਹ ਮਤਲਬ ਇੱਕ ਟਾਈਮ ਆ ਖਾ ਲੈਣੇ ਹੁਣ ਸਵੇਰ ਟਾਈਮ, ਦੁਪਹਿਰ ਨੂੰ ਫਿਰ ਰੋਟੀ ਬਣੂਗੀ।
ਚਲ ਠੀਕ ਹੈ, ਛੱਕ ਦੇ ਫੱਟੇ ਫਿਰ। ਲੈ ਭਾਈ, ਇਹ ਹੈ ਭਾਈ।
ਤੁਸੀਂ ਟੇਸਟ ਟੇਸਟ ਕਰਕੇ ਦੇਖੋ ਤੁਸੀਂ।
ਹੈਂ, ਟੇਸਟ ਮੇਰਾ ਤਾਂ ਹੋਏ ਜਾਣਾ, ਮੈਨੂੰ ਤਾਂ ਦੂਰ ਤੇ ਲਪਟ ਇਹਦੀ ਇਹੀ ਜੀ ਮਾਰ ਰਹੀ ਹੈ ਜਿਹੜੀ, ਠੀਕ ਨਹੀਂ? ਬਾਕੀ ਖੀਰ ਦੀ ਖੁਸ਼ਬੂ ਆ, ਓਹ ਬਦਾਮ ਪਾਏ ਵੇ ਬਾਈ ਵਿੱਚ ਇਹਨੇ। ਆ ਜਾਲੀ ਵਾਲੀ ਉਹ ਪਾ ਗਈ ਜਸ਼ਨ ਵਿੱਚ, ਕੜਛੀ ਨਾਲ ਨਹੀਂ ਪਾ ਕੇ ਲਈ, ਦੇਖ ਲੈ। ਤਾਂ ਹੀ ਮੈਂ ਕਹੀ ਜਾਵਾਂ ਵੀ ਚੌਲ ਚੌਲ ਜੇ ਕਾਹਦੇ ਦੇਖਦੇ ਇਹਨਾਂ ਦੇ। ਹੂੰ
ਕਾਹਤੇ?
ਇਹਦੇ ਵਿੱਚ। ਲੋ ਭਾਈ, ਆਏ ਹਾਏ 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 ਹਾਏ। ਉਹ ਪਰਲੀ ਸਾਈਡ ਤੇਲ ਵੀ ਰੱਖੀ ਬੈਠੀ ਹੈ, ਕਾਹਦੇ ਖਾਤਰ ਕੰਮ ਆ ਜਾਂਦਾ ਕਿ ਦੇਖਿਆ ਤਾਂ ਕੋਈ ਤਜਰਬਾ ਕਰਕੇ?
ਨਾ, ਪਹਿਲਾਂ ਤੇਲ ਦੇ ਲੱਗੀ ਤੀ ਜੀ ਬਣਾਉਣ, ਫਿਰ ਮੈਂ ਸੋਚ ਸੋਚਿਆ ਵੀ ਚਲੋ ਬੱਚਿਆਂ ਨੇ ਖਾਣੇ ਆ, ਵੀ ਦੇਸੀ ਘੀ 'ਚ ਬਣਾ ਦਿੰਦੀ।
ਹੂੰ ਚਲੋ ਠੀਕ ਹੈ, ਆਹੀ ਹੈ ਬਸ ਇਹਦੀ ਵਿਧੀ ਹੈ ਨਾ, ਨਾਲ ਦੀ ਨਾਲ ਪਾਉਣ ਦੀ।
ਹਾਂਜੀ।
ਚਲੋ ਵਧੀਆ ਬਾਈ।
ਜਿਹੜੇ ਉਹ ਦੂਏ ਮਾਲਪੂੜੇ ਹੁੰਦੇ ਆ ਜੀ ਛੋਟੇ ਸਾਈਜ਼ ਦੇ, ਉਹ ਤਲ ਕੇ ਬਣਦੇ।
ਉਹ ਤਲ ਕੇ ਉਹਦਾ ਤੇ ਤੇਲ ਤੇਲ ਜ਼ਿਆਦਾ ਹੋ ਜਾਂਦਾ, ਠੀਕ ਨਹੀਂ?
ਹਾਂਜੀ। ਫਿਰ ਉਹ ਤਾਂ ਹੀ ਨਹੀਂ ਜੀ ਬਣਾਏ ਹੈਗੇ, ਮੈਂ ਤਾਂ ਵੀ ਚੱਲ
ਹੂੰ ਲੋ ਬਾਈ, ਮੇਰੀ ਇੱਕ ਸਭ ਤੋਂ ਬੜੀ ਉਹ ਹੈ ਮੇਰੇ 'ਚ ਕਮੀ ਵੀ ਮੈਨੂੰ ਹਰੇਕ ਵਾਰੀ ਟੋਕ ਦਿੰਦਾ ਵੀ ਸਮਾਨ ਜ਼ਿਆਦਾ ਘੋਲਦੀ ਹੈ, ਤਾਂ ਲੱਗ ਵੀ ਜਾਂਦਾ ਹੈ। ਜਦ ਬਣਾਉਂਦੀ ਵੀ ਮੈਂ ਜਦ ਵੀ ਇਹਨੂੰ ਕਹਿ ਦਿੰਦਾ ਵੀ ਜ਼ਿਆਦਾ ਬਣਾ ਤਾ।
ਨਾ ਭੈਣ ਕੋਲ ਭੇਜਣੇ ਆ ਜੀ ਹੁਣ ਤਾਂ।
ਹੂੰ ਚੱਲ ਕੋਈ ਨੀ, ਖਿੱਚ ਰੱਖ। ਹਾਂ ਲੈ। ਭੈਣ ਨੂੰ ਦੱਸ ਤਾ ਕਿ ਬਸ ਸਰਪ੍ਰਾਈਜ਼ ਹੀ ਦੇਣਾ।
ਨਾ ਸਰਪ੍ਰਾਈਜ਼ ਕੀ ਦੇਣਾ ਬਸ, ਦੱਸਣਾ ਕਿਆ ਹੈ, ਜਦ ਗੇੜਾ ਬਸ ਬਸ ਰਹਿੰਦਾ ਭੈਣ ਕੋਲ।
ਹੂੰ ਸਰਪ੍ਰਾਈਜ਼। ਚਲੋ ਤਾਂ ਭਲਾ ਜਾਏ ਆਉਂਦੇ ਆ, ਕੋਈ ਗੱਲ ਨਹੀਂ, ਪੰਜ ਸੱਤ ਦਸ ਦੇ ਆਉਂਦੇ ਆ। ਅੱਛਾ ਆ ਭਾਈ, ਸਾਰੇ ਹੀ ਪਰਿਵਾਰ ਖੁਸ਼ ਭਾਈ, ਠੀਕ ਨੀ?
ਹਾਂਜੀ ਹਾਂਜੀ।
ਲੈ ਬਾਈ, ਇਹਦਾ ਐਡਜਸਟ ਫੈਨ ਆ ਜਿਹੜਾ ਉਹ ਵੀ ਲੱਗਣਾ ਹੈ।
ਜਵਾਕ ਨੂੰ ਚਾਹੀਦਾ ਬੱਚੇ ਨੂੰ ਆਪਣਾ ਬਸ।
ਠੀਕ ਹੈ, ਲੈ ਥੋੜੀ ਜਿਹੀ ਆਵਾਜ਼ ਡਿਸਟਰਬ ਕਰਦੀ ਆਪਾਂ ਨੂੰ, ਚੱਲ ਕੋਈ ਨਹੀਂ।
ਵੈਸੇ ਗਿੱਠੀ ਕਰਕੇ ਘੱਟੇ ਲੋਟ ਪੈਂਦੀ ਹੈ ਜੀ। ਹਾਂਜੀ ਤਾਂ।
ਹਾਂ, ਇਹ ਚਿਮਨੀ ਕਰਕੇ ਬਾਈ ਕੰਮ ਸਾਡਾ ਬਹੁਤ ਲੋਟ ਆਇਆ ਵਾ, ਇਹ ਵੀ ਬਣੀ ਜਾਂਦੀ ਹੈ ਗੱਲ ਜਿਹੜੀ ਚੀਜ਼ ਵਧੀਆ, ਠੀਕ ਨੀ? ਆ ਹੁਣ ਦੇਖਿਓ ਬੰਦ ਕਰੇ ਤੇ ਕਿੰਨੀ ਅੰਦਰ ਸ਼ਾਂਤੀ ਹੋ ਜਾਣੀ ਲੈ, ਹਨਾ?
ਹਾਂਜੀ।
ਲੈ ਹਰਜੀਤ, ਆਹ ਮੈਂ ਕਹਿੰਦਾ ਕਿਲੋ ਹੋ ਜਾਂਦਾ ਇਹ ਪੰਦਰਾਂ ਕੁ ਦਿਨ ਦੇ ਦੁੱਧ ਦਾ, ਹਨਾ? ਕਿਲੋ ਕੀ ਹੋ ਜਾਂਦਾ, ਹਨਾ?
ਹਾਂਜੀ, ਮਲਾਈ ਤਾਰਨੀ ਪੈਂਦੀ ਹੈ।
ਚਲੋ ਤਾਂ ਹੈ, ਉਹ ਤਾਂ ਹੁਣ ਤੇਰੇ ਹੱਥ ਦੀ ਗੱਲ ਹੈ ਨਾ। ਲੱਤਾਂ ਬਾਈ ਜਲ ਗਏ ਤਾਂ ਜਮਾਂ ਹੀ ਤਾਂ ਨਹੀਂ। ਲੈ ਚਲੋ ਚੱਲੀ ਜਾਂਦੇ ਬਾਈ ਕੰਮ ਵਧੀਆ। ਲੋ ਬਾਈ, ਆਪਣਾ ਖੀਰ ਪੂੜਾ ਪੈ ਗਿਆ, ਚਮਕਦਾ ਹੈ ਨਾ ਨਜ਼ਾਰੇ ਵਾਂਗੂ। ਆਪਾਂ ਬਾਈ ਆਪਣੇ ਖਾਂਦੇ ਆ, ਠੀਕ ਆ। ਪੱਖਾ ਕਰਦੇ ਥੋੜਾ ਜਿਹਾ ਤੇਜ਼, ਚੱਲਦਾ ਤਾਂ ਹੈ। ਲੈ ਬਾਈ, ਆਹ ਹੁਣ ਬਹਿ ਕੇ ਛਕਦੇ ਵਾਹਿਗੁਰੂ ਦਾ ਨਾਮ ਲੈ ਕੇ ਬਾਈ, ਪਰ ਜ਼ਿਆਦਾਤਰ ਥੱਲੇ ਬਹਿ ਕੇ ਖਾਣ ਦਾ ਨਜ਼ਾਰਾ। ਚਲੋ ਬੈਠਦੇ ਆ ਬਾਈ, ਛਕਦੇ ਆ। ਸਰਦਾਰਨੀ ਹਿੰਮਤ ਮਾਰ, ਹੁਣ ਭੈਣ ਦੇ ਪਾ ਦੇ, ਮੈਨੂੰ ਫਿਰ ਟਾਈਮ ਲੱਗਣਾ।
ਹਾਂਜੀ। ਹਾਂਜੀ, ਬਸ ਦਸ ਮਿੰਟ ਦੇ ਦਿਓ, ਇਹਨਾਂ ਤੁਸੀਂ ਆਪਣਾ ਪਰਨਾ ਪੁਰਨਾ ਬੰਨ੍ਹ ਲਓ ਤੇ ਕੱਪੜੇ ਪਾ ਲਓ।
ਹੂੰ ਹਿੰਮਤ ਮਾਰ ਬੁੱਗੇ ਮਾੜੀ ਜੀ। ਹੋ ਗਿਆ ਤਿਆਰ, ਆਪਣੇ ਘਰ ਦੇ ਬਾਅਦ ਚ ਕਰ ਲਈ, ਹੁਣ ਤਾਂ ਖਾ ਤਾਂ ਲਏ ਸਾਰਿਆਂ ਨੇ, ਆਪਾਂ ਨੂੰ ਵੀ ਛਕ ਲਏ।
ਹਾਂਜੀ ਹਾਂ, ਬਸ
ਲੋ ਬਾਈ, ਠੀਕ ਨੇ, ਚੱਲੀ ਜਾਂਦਾ ਕੰਮ। ਤੇ ਆ ਇੱਧਰ ਬਾਈ ਪੂੜਿਆਂ ਦਾ ਲਾਹਾ ਲੈ ਹੋ ਰਿਹਾ, ਖਾ ਕੇ ਕਹਿੰਦੇ ਵੀ ਹਾਜ਼ਮ ਵੀ ਕਰਨੇ ਆ, ਉਹ ਕੰਮ ਚੱਲ ਰਿਹਾ। ਹੋ ਰਹੇ ਹਾਜ਼ਮ?
ਹਾਂਜੀ।
ਦੇਖ ਲੈ, ਜੇ ਨਹੀਂ ਹਾਜ਼ਮ ਹੁੰਦੇ ਤਾਂ ਕਰਾ ਦਿੰਦਾ ਏ। ਹੈਂ, ਇੱਕ ਉਹ ਬਾਈ ਉੱਧਰ ਚੱਲ ਰਹੀ ਹੈ ਜਿੰਮ, ਉਹ ਦੇਖੋ।
ਹੋਰ।
ਬਸ ਬਸ, ਜੁੱਤੀਆਂ ਵੀ ਮਾਰਨੀਆਂ ਤੇਰੇ ਭੈਣ ਦੀਦੀ ਨੇ, ਇੱਧਰ ਆ ਜਾ ਚੱਲ। ਇਹ ਬਾਈ ਕੈਮਰੇ ਨੂੰ ਦੇਖ ਕੇ ਇਹ ਹੋਇਆ, ਆਹ ਦੇਖ, ਇਹ ਤਾਂ ਫੋਨ ਚਲਾਉਂਦਾ ਤਾ, ਫੋਨ ਚਲਾਉਂਦਾ ਤਾ ਨਾ ਇਹ ਕੈਮਰੇ ਨੂੰ ਦੇਖ ਕੇ। ਚੱਲ ਕੋਈ ਨਹੀਂ, ਇਹ ਬੱਚਾ ਹੈ, ਚਲੋ ਉਹ ਵੀ ਹੈ ਤਾਂ ਛੋਟੀ ਹੈ, ਪਰ ਆਪਣੇ ਬਾਈ ਕੰਮ ਲੱਗੀ ਵੀ ਹੈ ਆਰਾਮ ਨਾਲ, ਠੀਕ ਹੈ। ਇਹ ਇੱਧਰ ਕਰਿਆ ਹਿਸਾਬ ਸਾਰਾ।
ਹਾਂਜੀ।
ਚੱਲ ਵਿਹੜਾ ਵੀ ਸਾਫ਼, ਘਰ ਵੀ ਸਾਫ਼, ਹੁਣ ਟੀਵੀ ਦੇ ਹੋ ਜਾਓ ਕੋਲ ਨੂੰ, ਹਨਾ?
ਹਾਂਜੀ।
ਪੜ੍ਹਨਾ ਵੀ ਹੈ ਸਿਰ ਬਾਹ ਕੇ।
ਹਾਂਜੀ।
ਠੀਕ ਹੈ, ਚਲੋ ਬਾਈ ਚੱਲਦੇ ਆ ਭੈਣ ਕੋਲ, ਫਿਰ ਮਿਲਦੇ ਆ ਤੁਹਾਨੂੰ। ਬਾਈ ਆਪਾਂ ਹੋ ਗਏ ਤਿਆਰ। ਤੇ ਹਰਜੀਤ ਧੁੱਪ ਵੀ ਬਾਈ ਚੜ ਚੁੱਕੀ ਹੈ, ਗੱਡੀ ਆਪਣੀ ਐਨ ਬਾਈ ਤਿਆਰ ਬਰ ਤਿਆਰ ਹੈ। ਉਧਰ ਸਰਦਾਰ ਨਹੀਂ ਇੱਥੇ ਜਸ਼ਨ। ਹਾਂ ਬਾਈ ਜਸ਼ਨ, ਲਿਫਾਫਾ ਹੱਥ 'ਚ ਫੜਾ, ਐ ਨਹੀਂ ਹੱਥ 'ਚ ਦੂਏ ਤਰ੍ਹਾਂ ਕੁੰਡਾ ਲਿਆ।
ਡੋਲੀ ਨੀਚੇ ਪਾ ਲੈ ਡੋਲੀ
ਹੈਂ ਡੋਲੀ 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 ਹੱਥ।
ਪੂਰੇ ਨਾਲ ਪੂੜੇ ਨਾਲ ਹੀ ਤੋੜ ਦਿਓ।
ਹਾਂ
ਤਾਂ ਲੱਗ ਫੜਾਈ ਆ ਤੁਹਾਨੂੰ।
ਹਾਂ ਬਈ ਜਸ਼ਨ,
ਹਾਂਜੀ।
ਸਿਰ ਬਾਲਾ ਹੁਣ।
ਹਾਂਜੀ।
ਜਸ਼ਨ ਨੇ ਕੰਮ ਨਿਬੇੜਤਾ ਬਹੁਤ ਸਰਦਾਰਨੀ।
ਹਾਂਜੀ, ਜਸ਼ਨ ਨੇ ਝਾੜੂ ਲਾਤਾ ਜੀ ਹੁਣ ਬੇਨੇ ਚ ਥੋੜਾ ਜਿਹਾ ਘਟ ਗਿਆ। ਚਲੋ ਵੀ ਹੁਣ ਅਸੀਂ ਵੀ ਚੱਲ।
ਚੱਲ ਤੇਰਾ ਵੀ ਧੰਨਵਾਦ ਪੂੜੇ ਖਿਲਾਤੇ, ਪਰ ਸਰਦਾਰਨੀ ਤੇਰਾ ਧੰਨਵਾਦ ਕਰਨਾ ਬਣਦਾ, ਤੂੰ ਸਾਰਿਆਂ ਦਾ ਖਿਆਲ ਰੱਖਦੀ।
ਹਾਂਜੀ। ਹਾਂਜੀ ਹਾਂਜੀ, ਅਜੇ ਰੋਟੀ ਬਣਨੀ ਆ ਜੀ, ਅਜੇ ਪੂੜਿਆਂ ਦਾ ਨਿਬੜਿਆ ਏ।
ਭੈਣ ਖਾਤਰ ਵੀ, ਭੈਣ ਦਾ ਵੀ ਦੇਖ ਲੈ ਕਰਤਾ ਕੋਟਾ ਪੂਰਾ।
ਹਾਂਜੀ, ਚਲੋ ਕਿਆ ਲੈ ਜਾਣਾ ਜੀ ਇੱਥੇ ਤੇ, ਵੀ ਪ੍ਰੇਮ ਪਿਆਰ ਬਣਿਆ ਰਹੇ ਭੈਣਾਂ ਭਾਈਆਂ ਦਾ।
ਹੂੰ ਹੂੰ
ਹਾਂਜੀ, ਪਹਿਲਾਂ ਲਾਣਾ ਘਰ ਦੀਆਂ ਧੀਆਂ ਏ ਉਹ।
ਅੱਛਾ,
ਵੀ ਭੈਣ ਵੀ ਕੋਈ ਚੀਜ਼ ਬਣਾਉਂਦੀ ਭੇਜ ਦਿੰਦੀ ਉਰੇ ਨੂੰ, ਵੀ ਇਦਾਂ ਹੀ ਦੇਣ ਲੈਣ ਤਾਂ ਬਣਿਆ ਹੋਇਆ ਏ ਜੀ।
ਲੈ ਸੱਚੀ ਗੱਲ ਹੈ,
ਵੀ ਚਲੋ ਅੱਜ ਮੈਂ ਬਣਾਏ ਤੇ ਬਹਾਨੇ ਨਾਲ ਵੀ ਭਾਣਜੇ ਨੂੰ ਵੀ ਛੁੱਟੀ ਹੋਣੀ, ਭਾਣਜਾ ਵੀ ਖਾ ਲੂਗਾ।
ਕਿਆ ਪਤਾ ਆ ਜਾਣਾ ਉਹਨੇ।
ਕੋਈ ਨਾ ਜੀ, ਜਲਦੀ ਆ ਜਾਊਗਾ।
ਚੱਲ ਫਿਰ ਧੁੱਪ ਵੀ ਨਿਕਲ ਗਈ, ਹੁਣ ਮੈਂ ਜਾਵਾਂ,
ਹਾਂਜੀ ਹਾਂਜੀ, ਧੁੱਪ ਹੋ ਗਈ ਜੀ ਕਾਫੀ।
ਛੁੱਟੀ ਹੈ ਮੈਨੂੰ ਹੁਣ, ਨਹੀਂ ਮੁੜਦਾ ਮੈਂ ਚਾਰ ਪੰਜ ਘੰਟੇ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ, ਓਕੇ। ਇੱਕ ਬੰਦਾ ਬਾਈ ਅੰਦਰ ਲੱਗਿਆ ਵਾ ਸਾਡਾ, ਆਪਣੀ ਗੱਡੀ ਬਾਈ ਤਿਆਰ ਬਰ ਤਿਆਰ ਆ। ਓਕੇ ਫਿਰ ਬਾਏ, ਟਾਟਾ।
ਠੀਕ ਹੈ ਜੀ।
ਠੀਕ ਹੈ, ਚਲੋ ਬਾਈ ਇੱਧਰ ਜਸ਼ਨ ਟੀਵੀ ਦੇਖ ਰਹੀ ਸੀ, ਆ ਖੜੀ ਆਪਣੀ ਗੱਡੀ, ਚੱਲਦੇ ਬਾਈ। ਖੜ ਗਿਆ ਮੋਟਰਸਾਈਕਲ ਆਪਣਾ, ਪਹੁੰਚ ਗਏ ਭੈਣ ਦੇ ਘਰ। ਬਾਈ ਇਹਨਾਂ ਦੇ ਬਾਗਬਾੜੀ ਬਹੁਤ ਵਧੀਆ, ਤੇ ਬਾਕੀ ਬਾਈ ਅਮਰੂਦ ਵੀ ਆ ਜਿਹੜੇ ਲੱਗੇ ਹੋਏ ਆ, ਅਮਰੂਦ ਤੋੜ ਨਹੀਂ ਸਕਦੇ। ਇੱਥੇ ਬਾਈ ਸਿਕਿਉਰਿਟੀ ਜੈਡ ਲੱਗੀ ਵੀ ਆ, ਆਹ ਦੇਖੋ, ਆਹ ਪੱਕਾ ਅਮਰੂਦ, ਆਹ ਜੈਡ ਸਿਕਿਉਰਿਟੀ, ਸਿਕਿਉਰਿਟੀ ਬਹੁਤ ਤਗੜੀ ਆ ਦੇਖੋ, ਜਮਾਂ ਹੀ ਭੰਨ ਦੂੰਗਾ। ਪਰ ਅੰਦਰ ਵੀ ਬਾਜ਼ ਜੀ ਆਉਣ ਲੱਗ ਗਈ, ਉੱਧਰ ਨੂੰ ਵੀ ਚੱਲਦੇ ਆ ਚੱਲਦੇ ਆ ਚੱਲਦੇ ਆ। ਲੈ ਭਾਈ ਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਮਾਸੀ?
ਹਾਂ।
ਸਤਿ ਸ਼੍ਰੀ ਅਕਾਲ ਮਾਸੜ ਜੀ, ਸਤਿ ਸ਼੍ਰੀ ਅਕਾਲ। ਮੱਕੀ ਦਾ ਚੱਲਦਾ ਕੰਮ ਹੈ।
ਬਸ ਆਹ ਇੰਨੀ ਕੁ ਖਰਾਬ ਹੋ ਗਈ ਖੇਤਾਂ 'ਚ।
ਲੋ ਭਾਈ ਦੇਸੀ ਮੱਕੀ ਬੀਜੀ ਤੀ, ਉਹਦੀਆਂ ਕੁੱਕਣੀਆਂ ਛੋਟੀਆਂ, ਪਰ ਇਹਦੀ ਰੋਟੀ ਕਹਿੰਦੇ ਖਾਣ ਜੋਗੀ ਹੋ ਗਈ।
ਹਾਂ,
ਆ ਲੈ ਫੜ, ਤੇਰੀ ਭਾਬੀ ਨੇ ਭੇਜਿਆ ਬਾਈ ਖੀਰ ਤੇ ਪੂੜੇ, ਕਹਿੰਦੀ ਵੀ ਖਾ ਕੇ ਆਪਣੇ ਭਾਂਡੇ ਵਾਪਸ ਲਿਆ।
ਖਰਾਬ। ਅਸੀਂ ਵੀ ਅਸੀਂ ਵੀ ਰਾਤ ਬਣਾਏ ਤੇ।
ਹੈਂ ਹਾਂ, ਫਿਰ ਤਾਂ ਵੱਟਾ ਛੱਟਾ ਹੀ ਹੋ ਜਾਣਾ, ਰਾਤ ਵਾਲੇ ਸਾਨੂੰ ਦੇ ਦਿਓ।
ਹਾਂ, ਹਨੇਰੇ ਹੋ ਲੈ ਜਾਓ ਖਾਂਗੇ ਕੋਈ ਨਾ।
ਹੈਂ ਠੀਕ ਨੀ? ਹੋਰ ਠੀਕ ਆ?
ਹਾਂ, ਖਾ ਲਈ ਮੱਕੀ ਇਹ ਸਾਰੀ, ਜਾਨਵਰਾਂ ਨੇ ਨਹੀਂ ਛੱਡੀ।
ਚਲੋ ਬਾਈ, ਚੱਲ ਕੋਈ ਨਹੀਂ, ਚੱਲੀ ਜਾਣਾ, ਤੋਤਿਆਂ ਨੇ ਤਾਂ ਖਾਣੀ ਓ ਆ ਹੁਣ।
ਜੋ ਕਰਮਾਂ ਤੇ
ਠੀਕ ਨੀ?
ਖਰਾਬ ਵੀ ਹੋ ਗਈ ਮੀਂਹ ਨਾਲ, ਖਰਾਬ ਹੋ ਗਈ, ਗਿਰ ਗਈ।
ਹਾਂ, ਬਾਕੀ ਬਾਈ ਮੌਸਮ ਆ ਜਿਹੜਾ ਇਹ ਸੁੱਕਣ ਦਾ ਦਿੰਦਾ ਨਹੀਂ ਮੱਕੀ ਨੂੰ, ਹਨਾ?
ਤਿੰਨ ਚਾਰ ਸੁੱਕਣ ਖੜਾ ਵੀ।
ਚਲੋ ਬਾਈ ਠੀਕ ਆ, ਚੱਲ ਰਿਹਾ ਕੰਮ।
ਹਾਂ।